ਕਾ ਤਮਾਮ ਵੱਡੀ ਅਪਡੇਟ ਗਿੱਦੜਬਾਹਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਗਿੱਦੜਬਾਹਾ ਦੇ ਵਿੱਚ ਵੀਆਈਪੀ ਵੀ ਵੀਆਈਪੀ ਜਿਹੜੀ ਰੋਡ ਕਹਿਲਾਉਣ ਵਾਲੀ ਰੋਡ ਹੈ, ਉਸ ਦੇ ਉੱਤੇ ਹੁਣ ਸਖਤ ਕਾਰਵਾਈ ਕੀਤੀ ਗਈ ਹੈ। ਸਖਤ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਹਰਕਤ ਦੇ ਵਿੱਚ ਪ੍ਰਸ਼ਾਸਨ ਵੱਲੋਂ ਆ ਕੇ ਅੱਜ ਜਿਹੜਾ ਨਜਾਇਜ਼ ਕਬਜ਼ਿਆਂ ਦੇ ਉੱਤੇ ਕਾਰਵਾਈ ਕੀਤੀ ਗਈ। ਨਜਾਇਜ਼ ਕਰਬ- ਕਬਜ਼ਿਆਂ ਤੇ ਜਿਨ੍ਹਾਂ ਨੇ ਸੌ ਫੁੱਟੀ ਵੀ ਆਈ ਵੀ ਵੀ ਆਈ ਪੀ ਜਿਹੜੀ ਰੋਡ ਹੈ, ਉਸ ਦੇ ਉੱਤੇ ਕਾਰਵਾਈ ਹੋਈ ਹੈ। ਇਹ ਕਾਰਵਾਈ ਹੈ ਜਿਹੜੀ ਅ, ਤਮਾਮ ਵੱਡੀ ਕਾਰਵਾਈ ਕਹਿ ਸਕਦੇ ਹਾਂ, ਜਿੱਥੇ ਗਿੱਦੜਬਾਹਾ ਦੇ ਵਿੱਚ ਜੰਗਲਾਤ ਵਿਭਾਗ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਸੌ ਫੁੱਟੀ ਰੋਡ ਦੇ ਜਿਹੜੇ ਵੱਖ-ਵੱਖ ਰੋਡਾਂ ਦੇ ਉੱਪਰ ਨਜਾਇਜ਼ ਕਬਜ਼ੇ ਸੀਗੇ, ਤਾਂ ਦੋ ਹਫ਼ਤੇ ਪਹਿਲਾਂ ਇਹ ਜਿਹੜਾ ਪ੍ਰਸ਼ਾਸਨ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਸੀ, ਤਾਂ ਨੋਟਿਸ ਜਾਰੀ ਕਰਨ ਤੋਂ ਬਾਅਦ ਅੱਜ ਪ੍ਰਸ਼ਾਸਨ ਹੈ ਜਿਹੜਾ ਉਹ ਕਬਜ਼ਿਆਂ ਨੂੰ ਹਟਾਉਣ ਲਈ ਅ, ਜਿਹੜੇ ਵਹੀਕਲ ਲੈ ਕੇ ਹੈ, ਉਸ ਤਰ੍ਹਾਂ ਦੀ ਜਿਹੜੀ ਹੈ ਮਸ਼ੀਨਰੀ ਲੈ ਕੇ ਪਹੁੰਚ ਗਿਆ ਸੀਗਾ। ਤਾਂ ਉੱਥੇ ਇੱਕਦਮ ਲੋਕਾਂ ਵੱਲੋਂ ਹੰਗਾਮਾ ਵੀ ਕੀਤਾ ਗਿਆ, ਤਾਂ ਲੋਕ ਇੱਕਦਮ ਤੋਂ ਇਕੱਠੇ ਵੀ ਹੋਏ ਨੇ। ਤਾਂ ਉਸ ਤੋਂ ਬਾਅਦ ਅ, ਜਿਹੜੀ ਪੂਰਨ ਜਾਣਕਾਰੀ ਹੈ ਪ੍ਰਸ਼ਾਸਨ ਵੱਲੋਂ ਦਿੱਤੀ ਵੀ ਗਈ ਹੈ, ਤਾਂ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਅੱਜ ਜਿਹੜੇ ਕਬਜ਼ੇ ਹਟਾਏ ਗਏ ਨੇ। ਸੁਣਦੇ ਕੀ ਕਹਿਣਾ ਅਧਿਕਾਰੀਆਂ ਦਾ।
ਨਾਮ ਹੈ ਤੁਹਾਡਾ ਜੀ?
ਜਸਪ੍ਰੀਤ ਕੌਰ।
ਮੈਮ, ਕੀ ਅਹੁਦਾ ਕੀ ਹੈ ਤੁਹਾਡਾ ਜੀ?
ਇੰਚਾਰਜ ਗਿੱਦੜਬਾਹਾ ਵਣ
ਅੱਜ ਕੀ ਕਾਰਵਾਈ ਕਰ ਰਹੇ ਹੋ ਜੀ?
ਅਸੀਂ ਜੀ ਨਜਾਇਜ਼ ਕਬਜ਼ੇ ਹਟਾਉਣ ਬਾਰੇ ਜਿਹੜੇ ਐਸਡੀਐਮ ਸਾਹਿਬ ਦੀਆਂ ਹਦਾਇਤਾਂ ਹੋਈਆਂ ਸੀ, ਉਹਨਾਂ ਤੇ ਅਸੀਂ ਉਹਨਾਂ ਨੇ ਟਾਈਮ ਦਿੱਤਾ ਸੀ ਇਹਨਾਂ ਨੂੰ ਤੇ ਉਹ ਨਜਾਇਜ਼ ਕਬਜ਼ੇ ਹਟਾ ਰਹੇ ਹਾਂ ਜੀ।
ਪਹਿਲਾਂ ਕੋਈ ਨੋਟਿਸ ਵਗੈਰਾ ਦਿੱਤੇ ਸੀਗੇ ਜੀ?
ਹਾਂਜੀ ਹਾਂਜੀ, ਨੋਟਿਸ ਦਿੱਤੇ ਹੋਏ ਆ ਇਹਨਾਂ ਨੂੰ।
ਇਹ ਕਾਰਵਾਈ ਕਦੋਂ ਕੁ ਤੱਕ ਚੱਲੇਗੀ ਜੀ?
ਇਹ ਜਿੰਨਾ ਚਿਰ ਬਸ ਅਸੀਂ ਜਿੰਨਾ ਚਿਰ ਹਟਾ ਨਹੀਂ ਦਿੰਦੇ ਕਬਜ਼ੇ, ਉਹਨਾਂ ਚਿਰ।
ਹੂੰ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਇਹ ਅਪੀਲ ਆ ਜੀ ਵੀ ਅਹ ਸਰਕਾਰੀ ਜਗ੍ਹਾ ਤੋਂ ਨਜਾਇਜ਼ ਕਬਜ਼ੇ ਛੱਡੇ ਜਾਣ ਤਾਂ ਜੋ ਅਸੀਂ ਬੂਟੇ ਲਾ ਸਕੀਏ।
Thank.